ਆਪਣੀਆਂ ਫਨੀ ਵੀਡੀਓਜ਼ ਦੇ ਕਰਕੇ ਮਸ਼ਹੂਰ ਹੋਈ ਕਿਰਨਾਂ ਬਠਿੰਡਾ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਦੇ ਵਿੱਚ ਫਨੀ ਅੰਦਾਜ਼ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਨੈਗੇਟਿਵ ਕਮੈਂਟ ਵੀ ਕਰਦੇ ਰਹਿੰਦੇ ਹਨ, ਪਰ ਫਿਰ ਵੀ ਉਹ ਕਿਰਨਾਂ ਬਠਿੰਡਾ ਆਪਣੇ ਕੰਮ ਤੇ ਫੋਕਸ ਕਰਦੀ ਹੈ ਤੇ ਉੱਥੇ ਹੀ ਉਸ ਦੀ ਗਾਇਕ ਗੁਲਾਬ ਸਿੱਧੂ ਨਾਲ ਵੀ ਕਾਫੀ ਜ਼ਿਆਦਾ ਨੇੜਤਾ ਹੈ ਤੇ ਗੁਲਾਬ ਸਿੱਧੂ ਨੇ ਆਪਣੀਆਂ ਕਈ ਇੰਟਰਵਿਊਜ਼ ਦੇ ਵਿੱਚ ਕਿਰਨਾਂ ਦਾ ਜ਼ਿਕਰ ਕਰਕੇ ਉਸ ਦੀ ਤਾਰੀਫ ਕੀਤੀ ਹੈ ਤੇ ਗੁਲਾਬ ਸਿੱਧੂ ਉਸ ਨੂੰ ਆਪਣੀ ਭੈਣ ਮੰਨਦਾ ਹੈ। ਤੇ ਪਿਛਲੇ ਦਿਨੀ ਗੁਲਾਬ ਸਿੱਧੂ ਨੇ ਕਿਰਨਾਂ ਨੂੰ ਨਵਾਂ AC ਲੈ ਕੇ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਲੋਕ ਕਿਰਨਾਂ ਨੂੰ AC ਲੈਣ ਕਰਕੇ ਕਾਫੀ ਜ਼ਿਆਦਾ ਟਰੋਲ ਕਰ ਰਹੇ ਹਨ। ਤੇ ਹਾਲ ਹੀ ਦੇ ਵਿੱਚ ਜਿਵੇਂ ਉਸਨੇ AC ਦੀ ਵੀਡੀਓ ਪਾਈ ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਤੂੰ AC ਮੰਗ ਕੇ ਗੁਲਾਬ ਸਿੱਧੂ ਕੋਲੋਂ ਲਿਆ ਤੇ ਹੋਰ ਵੀ ਕਾਫੀ ਜ਼ਿਆਦਾ ਨੈਗੇਟਿਵ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤੇ ਉਸ ਦੇ ਕਰਕੇ ਗੁੱਸੇ 'ਚ ਆਈ ਕਿਰਨਾਂ ਬਠਿੰਡਾ ਨੇ ਟਰੋਲ ਕਰਨ ਵਾਲਿਆਂ ਖਿਲਾਫ ਆਪਣੀ ਭੜਾਸ ਕੱਢੀ ਹੈ ਤੇ ਕੀ ਕੀ ਕਿਹਾ ਕਿਰਨਾਂ ਬਠਿੰਡਾ ਨੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਹੈਲੋ ਫਰੈਂਡ, ਫਰੈਂਡ ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ ਫਰੈਂਡ? ਤੇ ਫਰੈਂਡ, ਮੈਂ ਇੱਕ ਕੱਲ ਪਰਸੋਂ ਨਾ AC ਦੀ ਵੀਡੀਓ ਪਾਈ ਸੀਗੀ ਵੀ ਮੈਨੂੰ ਬਾਈ ਗੁਲਾਬ ਸਿੱਧੂ ਨੇ AC ਲੈ ਕੇ ਦਿੱਤਾ। ਉਹਦੇ ਵਿੱਚ ਨਾ ਕਈ ਕੁੜੀਆਂ ਦੇ, ਕਈ ਮੁੰਡਿਆਂ ਦੇ ਕਮੈਂਟ ਆਏ, ਆਖੇ ਵੀ ਗੁਲਾਬ ਸਿੱਧੂ ਤੋਂ AC ਮੰਗ ਲਿਆ, ਇਹ ਉਹ ਹਨਾ। ਬਾਈ, ਮੰਗਣਾ ਵੀ ਬਹੁਤ ਔਖਾ ਗਾ, ਮੰਗਣਾ ਕੋਈ ਸੌਖਾ ਨਹੀਂ ਹੈਗਾ, ਠੀਕ ਆ? ਤੁਸੀਂ ਮੰਗ ਕੇ ਦੇਖੋ, ਜਦੋਂ ਕੋਈ ਕਿਸੇ ਤੋਂ ਚੀਜ਼ ਮੰਗਦਾ ਨਾ, ਮਰ ਕੇ ਮੰਗਦਾ ਗਾ, ਠੀਕ ਹੈ? ਤੇ
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।